के लिए बैठी है आंदोलन में? ये बैठेगी वहाँ पे? मेरी माँ बैठी थी उस टाइम जब इसने बयान दिया था।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ Sidhu km TV ਤੇ ਮੈਂ ਹਾਂ ਗੁਰਜਿੰਦਰ ਸਿੰਘ ਸਿੱਧੂ। ਦੋਸਤੋ, ਗੱਲ ਕਰ ਰਹੇ ਹਾਂ, ਕੱਲ ਕੰਗਨਾ ਰਣੌਤ ਨਾਲ ਬਹੁਤ ਬੜਾ ਹਾਦਸਾ ਹੋ ਗਿਆ ਚੰਡੀਗੜ੍ਹ ਏਅਰਪੋਰਟ ਦੇ। ਰਾਈਟ ਨਾਓ ਮੰਡੀ ਤੋਂ ਐਮਪੀ ਕੰਗਨਾ ਰਣੌਤ ਚੰਡੀਗੜ੍ਹ ਏਅਰਪੋਰਟ ਤੋਂ ਦਿੱਲੀ ਦੇ ਲਈ ਰਵਾਨਾ ਹੋ ਰਹੇ ਸੀ, ਲੇਕਿਨ ਚੈਕਿੰਗ ਦੇ ਦੌਰਾਨ ਕੁਲਵਿੰਦਰ ਕੌਰ ਦੇ ਨਾਲ ਕੋਈ ਗੱਲਬਾਤ ਹੋਈ ਤੇ ਕੁਲਵਿੰਦਰ ਕੌਰ Cisf ਦੀ ਮੁਲਾਜ਼ਮ ਨੇ ਕੰਗਨਾ ਰਣੌਤ ਦੇ ਚਪੇੜ ਜੜ ਦਿੱਤੀ। ਦੋਸਤੋ, ਇਹ ਬੜੀ ਮੰਦਭਾਗੀ ਖਬਰ ਹੈ ਕਿ ਇਸ ਤਰ੍ਹਾਂ ਇੱਕ ਮੌਜੂਦਾ ਐਮਪੀ ਨਾਲ ਇਸ ਤਰ੍ਹਾਂ ਦਾ ਬਿਹਾਵ। ਲੇਕਿਨ ਉਸ ਤੋਂ ਵੱਧ ਮੰਦਭਾਗੀ ਖਬਰ ਇਹ ਆ ਰਹੀ ਹੈ ਸਾਹਮਣੇ ਕਿ ਕੰਗਨਾ ਰਣੌਤ ਨੇ ਕੱਲ ਚੰਡੀਗੜ੍ਹ ਤੋਂ ਦਿੱਲੀ ਜਾਣ ਦੇ ਉਪਰੰਤ ਆਫਟਰ that live ਹੋ ਕੇ ਇੱਕ ਵੀਡੀਓ ਪਾਈ ਹੈ, ਉਹ ਤੁਹਾਡੇ ਨਾਲ ਸ਼ੇਅਰ ਕਰੂੰਗਾ ਐਂਡ ਦੇ ਵਿੱਚ, ਤੁਸੀਂ ਦੇਖ ਸਕਦੇ ਹੋ, ਵਿੱਚ ਵਿਚਾਲੇ ਵੀ ਦਿਖਾਵਾਂਗੇ ਤੁਹਾਨੂੰ ਕਿ ਮੈਂ ਸੇਫ ਹਾਂ, ਮੈਂ ਸੇਫ ਤਰੀਕੇ ਨਾਲ ਚੰਡੀਗੜ੍ਹ ਤੋਂ ਜਹਾਜ਼ ਫੜ ਕੇ ਦਿੱਲੀ ਜਾ ਕੇ ਸੇਫ ਹੋ ਕੇ ਨਿਕਲ ਗਈ ਤੇ ਪੰਜਾਬ ਦੇ ਵਿੱਚ ਉਗਰਵਾਦ ਵੱਧ ਰਿਹਾ ਹੈ ਤੇ ਪੰਜਾਬ ਖਾਲਿਸਤਾਨੀ ਹੈ। ਇਸ ਤਰ੍ਹਾਂ ਦੀ ਵਰਡਿੰਗ ਕੰਗਨਾ ਰਣੌਤ ਦੇ ਵੱਲੋਂ ਯੂਜ਼ ਕੀਤੀ ਗਈ ਹੈ। ਮੈਂ ਦੋਸਤੋ ਕੁਲਵਿੰਦਰ ਕੌਰ ਦੀ ਕੋਈ ਸਪੋਰਟ ਨਹੀਂ ਕਰ ਰਿਹਾ, ਨਾ ਹੀ ਕੰਗਨਾ ਰਣੌਤ ਦੀ ਕਰ ਰਿਹਾ। ਜੋ ਰਿਐਲਿਟੀ ਹੈ ਉਹ ਇਹ ਹੈ। ਇਹ ਘਟਨਾ ਇੱਕ ਮੰਦਭਾਗੀ ਹੈ। ਮੌਜੂਦਾ ਐਮਪੀ ਨੂੰ ਇਸ ਤਰ੍ਹਾਂ ਚਪੇੜ ਮਾਰਨੀ, it's not a right policy, this is unlegally. But ਜੋ ਕੰਗਨਾ ਰਣੌਤ ਨੇ ਬੋਲਿਆ ਕਿ ਪੰਜਾਬ ਦੇ ਵਿੱਚ ਹਾਲਾਤ ਖਰਾਬ ਹਨ, ਪੰਜਾਬ ਖਾਲਿਸਤਾਨੀ ਹੈ, ਪੰਜਾਬ ਦੇ ਲੋਕ ਅੱਤਵਾਦੀ ਹਨ, ਕੀ ਅਸੀਂ ਸਾਰੇ ਲੋਕ ਜਿਹੜੇ ਪੰਜਾਬ ਦੇ ਵਿੱਚ ਰਹਿੰਦੇ ਆ, ਕੀ ਅਸੀਂ ਖਾਲਿਸਤਾਨੀ ਹਾਂ? ਕੀ ਅਸੀਂ ਅੱਤਵਾਦੀ ਹਾਂ? ਇਹ ਬਿਲਕੁਲ ਹੀ ਕੰਗਨਾ ਰਣੌਤ ਜੀ ਨੇ ਬਹੁਤ ਮਿਸ ਲੈਂਗੁਏਜ ਯੂਜ਼ ਕੀਤੀ ਹੈ ਪੰਜਾਬੀ ਕੌਮ ਦੇ ਲਈ, ਸਿੱਖ ਭਾਈਚਾਰੇ ਦੇ ਲਈ। ਕਿਉਂਕਿ ਜ਼ਿਕਰਯੋਗ ਹੈ ਕਿ ਕੰਗਨਾ ਰਣੌਤ ਪਿਛਲੇ ਕਾਫੀ ਸਮੇਂ ਤੋਂ, ਜਦੋਂ ਕਿਸਾਨ ਅੰਦੋਲਨ ਚੱਲ ਰਿਹਾ ਸੀ, ਪਹਿਲਾ ਲਾ ਲਓ, ਦੂਸਰਾ ਲਾ ਲਓ, ਤਾਂ ਆਪਣੀ ਟਿੱਪਣੀਆਂ ਕਰਕੇ, ਕਿਸਾਨਾਂ ਦੇ ਖਿਲਾਫ ਟਿੱਪਣੀਆਂ ਕਰਕੇ ਬੜੇ ਵਾਇਰਲ ਹੋ ਗਈ ਸੀ। ਉਹਨਾਂ ਦੀ ਬਹੁਤ ਸਾਰੀ ਵੀਡੀਓ ਸੋਸ਼ਲ ਮੀਡੀਆ ਤੇ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਕੰਗਨਾ ਰਣੌਤ ਨੇ ਕਿਹਾ ਸੀ ਕਿ 100-100 ਰੁਪਏ ਤੇ ਜੋ ਲੇਡੀਜ਼ ਨੇ, ਵੂਮਨਸ ਨੇ, ਜੋ ਔਰਤਾਂ ਹਨ ਉਰੇ ਧਰਨੇ ਤੇ ਆ ਰਹੀਆਂ ਨੇ, 100-100 ਰੁਪਏ ਦੇ ਕੇ ਲਿਆਂਦੀਆਂ ਹਨ ਦਿਹਾੜੀ ਦੇ ਉੱਤੇ। ਇਸ ਗੱਲ ਨੂੰ ਖਿੱਚ ਕੇ ਕੁਲਵਿੰਦਰ ਕੌਰ ਨੇ ਕਿਹਾ ਕਿ ਮੇਰੀ ਮਾਂ ਵੀ ਧਰਨੇ ਦੇ ਵਿੱਚ ਸ਼ਾਮਲ ਸੀ ਤੇ ਤੁਸੀਂ ਇਸ ਤਰ੍ਹਾਂ ਦੀ ਵਰਡਿੰਗ ਕਿਉਂ ਯੂਜ਼ ਕੀਤੀ, ਤੁਸੀਂ ਕਿਉਂ ਕਿਸਾਨ ਵਿਰੋਧੀ ਹੋ? ਉਹਨਾਂ ਦੀ ਸਿਰਫ ਵਨ ਵੇ ਹੀ ਦਿਖਾਇਆ ਗਿਆ ਸੋਸ਼ਲ ਮੀਡੀਆ ਤੇ, ਸੈਕੰਡ ਵੇ ਨਹੀਂ ਦਿਖਾਇਆ ਗਿਆ ਕਿ ਸਿਰਫ ਕੁਲਵਿੰਦਰ ਕੌਰ ਨੂੰ ਹੀ ਦਿਖਾਇਆ ਗਿਆ ਬੋਲਦੇ, ਲੇਕਿਨ ਕੰਗਨਾ ਰਣੌਤ ਨੂੰ ਦੀ ਕੋਈ ਵੀ ਕਨਵਰਸੇਸ਼ਨ ਸਾਹਮਣੇ ਨਹੀਂ ਆ ਰਹੀ। ਹੋ ਸਕਦਾ ਕਿ ਕੁਝ ਸਮੇਂ ਬਾਅਦ ਜਾਂ ਅੱਜ ਜਾਂ ਕੱਲ, ਜਦੋਂ ਤੱਕ ਮੈਂ ਵੀਡੀਓ ਬਣਾ ਰਿਹਾ ਉਸ ਟਾਈਮ ਤੱਕ ਨਹੀਂ ਆਈ, ਕੱਲ ਤੱਕ ਆ ਜਾਏ, I can't say nothing.
ਬਟ ਦੋਸਤੋ, ਇਸ ਤਰ੍ਹਾਂ ਦੀ ਵਰਡਿੰਗ ਕਿ ਪੰਜਾਬ ਨੂੰ ਖਾਲਿਸਤਾਨੀ ਕਹਿਣਾ, ਕਿਸਾਨ ਅੰਦੋਲਨ ਦੇ ਵੇਲੇ ਵੀ ਸਾਨੂੰ ਜਿਹੜੇ ਸਾਰੇ ਆਪਾਂ ਪੰਜਾਬੀ ਭਾਈਚਾਰੇ ਦੇ ਲੋਕ ਹੈ, ਉਹਨਾਂ ਨੂੰ ਇਹ ਜਿਹੜੀ ਇੱਕ ਬੀਜੇਪੀ ਦੇ ਐਮਪੀ ਨੂੰ, ਜੋ ਮੌਜੂਦਾ ਇੱਕ ਰਾਈਟ now ਇੱਕ ਹੁਣ ਨਵੇਂ ਐਮਪੀ ਬਣੇ ਹਨ, ਉਹਨਾਂ ਨੂੰ ਇਸ ਤਰ੍ਹਾਂ ਦੀ ਵਰਡਿੰਗ ਸ਼ੋਭਾ ਨਹੀਂ ਦਿੰਦੀ ਦੋਸਤੋ, ਕਿਉਂਕਿ ਪੰਜਾਬ ਇੱਕ ਸ਼ਾਂਤੀ ਪ੍ਰਸਤ ਸੂਬਾ ਹੈ। ਪੰਜਾਬ ਦੇ ਵਿੱਚ ਕਾਫੀ ਸਮੇਂ ਤੋਂ ਬਾਅਦ, 40 ਸਾਲਾਂ ਬਾਅਦ, 84 ਦੇ ਜ਼ਖਮ ਹਾਲੇ ਅੱਲੇ ਹਨ ਤੇ 1993 ਤੋਂ 94 ਤੋਂ ਬਾਅਦ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਦਾ ਮਾਹੌਲ ਕਾਇਮ ਹੈ ਤੇ ਪ੍ਰਮਾਤਮਾ ਬਣਾ ਕੇ ਰੱਖੇ ਪੰਜਾਬ ਦੇ ਵਿੱਚ। ਲੇਕਿਨ ਇਸ ਤਰ੍ਹਾਂ ਦੀ ਵਰਡਿੰਗ, ਕੀ ਪੰਜਾਬ ਨੂੰ ਖਾਲਿਸਤਾਨੀ ਕਹਿ ਕੇ ਖਾਲਿਸਤਾਨ ਵੱਲ ਧੱਕਣਾ ਚਾਹੁੰਦੇ ਹਨ? ਮੈਂ ਪੁੱਛਣਾ ਚਾਹੁੰਦਾ ਕੰਗਨਾ ਰਣੌਤ ਤੋਂ ਕਿ ਤੁਸੀਂ ਕੀ ਵਰਡਿੰਗ ਯੂਜ਼ ਕਰ ਰਹੇ ਹੋ, ਕੀ ਸ਼ੋਅ ਕਰਨਾ ਚਾਹੁੰਦੇ ਹੋ ਕਿ ਪੰਜਾਬ ਅੱਤਵਾਦੀਆਂ ਦਾ ਸਟੇਟ ਹੈ? ਪੰਜਾਬ ਉਹ ਸਟੇਟ ਹੈ ਸਭ ਤੋਂ ਵੱਧ ਜਿੱਥੇ ਦੇਸ਼ ਦੀ ਆਜ਼ਾਦੀ ਦੇ ਵਿੱਚ ਸਭ ਤੋਂ ਵੱਧ ਕੁਰਬਾਨੀਆਂ ਸਾਡੇ ਪੰਜਾਬੀ ਭਾਈਚਾਰੇ ਨੇ ਦਿੱਤੀਆਂ। ਮੈਂ ਕਾਸਟਿਜ਼ਮ ਦੀ ਗੱਲ ਨਹੀਂ ਕਰ ਰਿਹਾ, I'm not talking about the casteism, I'm talking about all the Punjabi peoples, ਜੋ ਪੰਜਾਬੀ ਭਾਈਚਾਰੇ ਦੇ ਵਿੱਚੋਂ ਕੁਰਬਾਨੀਆਂ ਦੇ ਵਿੱਚ ਸਭ ਤੋਂ ਵੱਧ ਯੋਗਦਾਨ ਪੰਜਾਬੀਆਂ ਦਾ ਹੈ। ਜਦੋਂ ਵੀ ਬਾਰਡਰ ਤੇ ਜੰਗ ਲੱਗਦੀ ਹੈ ਤਾਂ ਸਭ ਤੋਂ ਪਹਿਲਾਂ ਸਿੱਖ ਬਟਾਲੀਅਨ ਸਭ ਤੋਂ ਮੂਹਰੇ ਹੁੰਦੀ ਹੈ। ਸਭ ਤੋਂ ਵੱਧ ਸ਼ਹੀਦੀਆਂ ਪੰਜਾਬੀ ਭਾਈਚਾਰੇ ਦੀਆਂ ਹੁੰਦੀਆਂ ਹਨ। ਜਦੋਂ ਕੋਈ ਵਿਦੇਸ਼ੀ ਤਾਕਤ ਹਿੰਦੁਸਤਾਨ ਦੇ ਉੱਤੇ ਹਮਲਾ ਕਰਦੀ ਹੈ ਜਾਂ ਕਰੇਗੀ ਜਾਂ ਹੁੰਦੇ ਹੋਏ ਹਨ ਹਿਸਟਰੀ ਦੇ ਵਿੱਚ, ਤਾਂ ਸਭ ਤੋਂ ਪਹਿਲਾਂ ਸਭ ਤੋਂ ਵੱਧ ਨੁਕਸਾਨ ਪੰਜਾਬ ਨੂੰ ਹੀ ਝੱਲਣਾ ਪਿਆ ਹੈ ਦੋਸਤੋ। ਇਸ ਤਰ੍ਹਾਂ ਦੀ ਵਰਡਿੰਗ ਇੱਕ ਮੌਜੂਦਾ ਐਮਪੀ ਨੂੰ ਸ਼ੋਭਾ ਨਹੀਂ ਦਿੰਦੀ। ਲੇਕਿਨ ਇੱਕ ਗੱਲ ਜ਼ਰੂਰ ਹੈ ਕਿ ਇਸ ਤਰ੍ਹਾਂ ਇਸ ਚਪੇੜ ਮਾਰਨ ਦੇ ਨਾਲ ਕੰਗਨਾ ਰਣੌਤ ਦੀ ਸਿਕਿਉਰਿਟੀ, Z+ security ਮਿਲ ਜਾਏਗੀ ਤੇ ਹੋ ਸਕਦਾ ਕਿ ਉਹਨੂੰ ਕੈਬਨਿਟ ਦੇ ਵਿੱਚ ਵੀ ਕੋਈ ਰੈਂਕ ਮਿਲ ਜਾਵੇ। ਦੋਸਤੋ, ਮੈਂ ਇਸ ਗੱਲ ਦੀ ਸਖਤ ਨਿਖੇਧੀ ਕਰਦਾ ਕਿ ਸਰਬਜੀਤ ਕੌਰ ਨੂੰ ਇਸ ਤਰ੍ਹਾਂ ਦੀ ਹਰਕਤ ਨਹੀਂ ਕਰਨੀ ਚਾਹੀਦੀ ਸੀਗੀ ਔਨ the duty ਤੇ। ਬਟ ਉਸ ਤਰ੍ਹਾਂ ਕਨਵਰਸੇਸ਼ਨ ਕਰ ਲੈਂਦੇ, ਇੱਕ ਬਹਿਸ, ਗੱਲਬਾਤ ਕਰ ਲੈਂਦੇ, question answer, that is different topic. ਲੇਕਿਨ ਡਿਊਟੀ ਦੇ ਦੌਰਾਨ ਇਸ ਤਰ੍ਹਾਂ ਕਿਸੇ ਮੌਜੂਦਾ ਐਮਪੀ ਨਾਲ ਗੱਲਬਾਤ ਕਰਨੀ, it's not a right policy. ਦੋਸਤੋ, ਕੰਗਨਾ ਰਣੌਤ ਨੇ ਜਿਹੜੇ ਪੰਜਾਬੀ ਦੇ ਖਿਲਾਫ, ਪੰਜਾਬੀਆਂ ਭੈਣਾਂ ਨੂੰ, ਸਾਡੀਆਂ ਮਾਵਾਂ ਨੂੰ ਜਿਹੜੀ 100-100 ਰੁਪਏ ਦਿਹਾੜੀ ਵਾਲੀ ਗੱਲ ਕਹੀ ਹੈ, ਉਹ ਵੀ ਇੱਕ ਬਹੁਤ ਹੀ ਨਿੰਦਣਯੋਗ ਹੈ। ਲੇਕਿਨ ਹੁਣ ਨਹੀਂ ਕਹੀ, ਥੋੜ੍ਹੀ ਜਾਣਕਾਰੀ ਵਾਧਾ ਕਰਦਾ, ਇਹ ਗੱਲ ਕਿਸਾਨ ਅੰਦੋਲਨ ਦੇ ਦੌਰਾਨ ਕਹੀ ਗਈ ਸੀਗੀ ਤੇ ਕਿਸਾਨ ਅੰਦੋਲਨ ਨੂੰ ਬਦਨਾਮ ਕਰਨ ਦੇ ਲਈ, ਖਤਮ ਕਰਨ ਦੇ ਲਈ ਉਸ ਸਮੇਂ ਸਰਕਾਰ ਦੇ ਦੁਆਰਾ ਬਹੁਤ ਸਾਰੀ ਚਾਲਾਂ ਚੱਲੀਆਂ ਗਈਆਂ। ਲੇਕਿਨ ਖਾਲਿਸਤਾਨੀ ਕਹਿਣਾ ਮੇਰੀ ਸਮਝ ਤੋਂ ਪਰੇ ਹੈ ਕਿ ਖਾਲਿਸਤਾਨ ਵਾਲੀ ਗੱਲ ਪੰਜਾਬ ਦੇ ਵਿੱਚ ਕੀ ਹੈ। ਇਸ ਤਰ੍ਹਾਂ ਦਾ ਕੋਈ ਹਾਲਾਤ ਨਹੀਂ। ਪੰਜਾਬ ਇੱਕ ਪੀਸਫੁਲ ਸਟੇਟ ਹੈ ਤੇ ਪੰਜਾਬ ਦੇ ਵਿੱਚ ਪ੍ਰਮਾਤਮਾ ਸਦਾ ਸ਼ਾਂਤੀ ਬਣਾ ਕੇ ਰੱਖੇ, ਮੇਰੀ ਤਾਂ ਇਹੀ ਦਿਲੋਂ ਦੁਆ ਹੈ। ਦੋਸਤੋ, ਇਹ ਗੱਲ ਦਿੱਲੀ ਤੱਕ ਵੀ ਪਹੁੰਚ ਚੁੱਕੀ ਹੈ ਤੇ ਅਜੇ ਮਾਮਲਾ ਠੰਡਾ ਵੀ ਨਹੀਂ ਹੋਇਆ ਸੀਗਾ ਕਿ ਕੁਲਵਿੰਦਰ ਕੌਰ ਦੇ ਉੱਤੇ ਇੱਕ ਨਵਾਂ ਗਾਣਾ ਸੋਸ਼ਲ ਮੀਡੀਆ ਤੁਸੀਂ ਦੇਖਿਆ ਹੋਣਾ, 30 ਸੈਕਿੰਡ ਦੀ ਵੀਡੀਓ ਵਾਇਰਲ ਹੋ ਗਈ ਹੈ ਕਿ ਜੱਟੀਏ ਪੰਜਾਬ ਦੀ ਹੱਦ ਕਰਵਾਤੀ, ਕਿਸਾਨਾਂ ਵਾਲੇ ਬੋਲਦੀ ਸੀ ਚੁੱਪ ਕਰਵਾਤੀ। ਇਸ ਤਰ੍ਹਾਂ ਦੇ ਗਾਣੇ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੇ ਹਨ। ਤੁਸੀਂ ਕਮੈਂਟ ਕਰਕੇ ਦੱਸਣਾ ਕਿ ਕੁਲਵਿੰਦਰ ਕੌਰ ਨੇ ਥੱਪੜ ਮਾਰ ਕੇ ਠੀਕ ਕੀਤਾ ਜਾਂ ਗਲਤ, ਤੁਹਾਡੇ ਕੀ ਵਿਚਾਰ ਹਨ? ਕੀ ਕੰਗਨਾ ਰਣੌਤ ਨੇ ਪੰਜਾਬ ਨੂੰ ਖਾਲਿਸਤਾਨੀ ਕਹਿਣਾ ਕਿਸਾਨਾਂ ਨੂੰ, ਸਾਰੇ ਪੰਜਾਬੀ ਭਾਈਚਾਰੇ ਨੂੰ ਅੱਤਵਾਦੀ ਕਹਿਣਾ, ਪੰਜਾਬ ਦੇ ਵਿੱਚ ਮਾਹੌਲ ਖਰਾਬ ਹੈ, ਇਹ ਗੱਲ ਕਹਿਣੀ, ਕੀ ਇਹ ਗੱਲ ਬਣਦੀ ਹੈ? ਹਾਂ, ਮੈਂ ਇੱਕ ਗੱਲ ਜ਼ਰੂਰ ਕਹਿਣਾ ਦੋਸਤੋ, ਜਿਸ ਨੇ ਥੱਪੜ ਮਾਰਿਆ ਸਰਬਜੀਤ ਕੌਰ ਨੇ, ਤਾਂ ਉਹਨੂੰ ਉਹਦੇ ਅਕੋਰਡਿੰਗ ਟੂ ਸਜ਼ਾ ਮਿਲਣੀ ਚਾਹੀਦੀ ਹੈ। ਜੋ ਵੀ ਉਹਦਾ ਲਾਅ ਹੈ, ਉਹਦੇ ਅਕੋਰਡਿੰਗ ਟੂ ਸਜ਼ਾ ਦੇ ਦਿਓ ਉਹਨੂੰ। I am agree with the law, ਜੋ ਵੀ ਲਾਅ ਕਹਿੰਦਾ। ਲੇਕਿਨ ਇਸ ਤਰ੍ਹਾਂ ਸਾਰੀ ਕੌਮ ਨੂੰ ਬਦਨਾਮ ਕਰਨਾ ਕੰਗਨਾ ਰਣੌਤ ਜੀ, it's not a right। ਤੁਹਾਡੇ ਲਈ ਵੀ ਇਹ ਸ਼ੋਭਾ ਨਹੀਂ ਦਿੰਦਾ। ਤੁਸੀਂ ਆਪਣੀ ਜਿਹੜੀ ਲੈਂਗੁਏਜ ਹੈ, ਜੀ ਕਹੋ ਜੀ ਕਹਾਓ, ਨਾ ਕਿਸੇ ਨੂੰ ਗਲਤ ਬੋਲੋ ਨਾ ਬੁਲਾਓ। ਤੁਸੀਂ ਜਿੱਤ ਗਏ, ਤੁਹਾਨੂੰ ਜਿੱਤ ਦੀਆਂ ਮੁਬਾਰਕਾਂ, ਲੇਕਿਨ ਆਪਣੀ ਲੈਂਗੁਏਜ ਦੇ ਉੱਤੇ ਬੇਨਤੀ ਹੈ ਕਿ ਕੰਟਰੋਲ ਰੱਖੋ, ਕਿਉਂਕਿ ਇੰਡੀਆ ਇੱਕ ਡੈਮੋਕ੍ਰੇਟ ਕੰਟਰੀ ਹੈ, ਉਰੇ ਸਾਰਿਆਂ ਨੂੰ ਅਧਿਕਾਰ ਹੈ ਬੋਲਣ ਦਾ, ਲੇਕਿਨ ਵਾਇਲੈਂਸ ਨਹੀਂ ਕਰਨ ਦਾ। ਹਰ ਇੱਕ ਬੰਦਾ ਆਪਣੀ ਹੱਕ ਦੀ ਆਪਣੀ ਆਵਾਜ਼ ਰੱਖ ਸਕਦਾ ਹੈ ਲੋਕਾਂ ਸਾਹਮਣੇ, ਕਿਉਂਕਿ ਥੱਪੜ ਮਾਰ ਕੇ ਗਲਤ ਕੀਤਾ, ਮੈਂ ਇਸ ਗੱਲ ਦੀ ਸਖਤ ਫੇਰ ਨਿਖੇਧੀ ਕਰਦਾ ਹਾਂ। ਸਰਬਜੀਤ ਕੌਰ ਨੇ ਗਲਤ ਕੀਤਾ ਤੇ ਉਸ ਤੋਂ ਬਾਅਦ Cisf ਦੀ ਵੱਲੋਂ ਕਾਰਵਾਈ ਕੀਤੀ ਗਈ ਹੈ ਤੇ ਸਰਬਜੀਤ ਕੌਰ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ ਤੇ ਉਸ ਤੋਂ ਬਾਅਦ ਉਹਦੇ ਖਿਲਾਫ ਇੱਕ FIR ਵੀ ਦਰਜ ਹੋ ਚੁੱਕੀ ਹੈ। ਉਸ ਤੋਂ ਬਾਅਦ ਦੱਸਣਾ ਚਾਹੂੰਗਾ ਦੋਸਤੋ, ਕੱਲ੍ਹ ਸ਼ਾਮੀਂ ਇੱਕ ਜੀਰਕਪੁਰ ਦੇ ਬਿਜ਼ਨਸਮੈਨ ਨੇ 1 ਲੱਖ ਰੁਪਏ ਦੀ ਰਾਸ਼ੀ ਸਰਬਜੀਤ ਕੌਰ ਨੂੰ ਦੇਣ ਦਾ ਐਲਾਨ ਕੀਤਾ ਗਿਆ। ਇਸ ਤਰ੍ਹਾਂ ਦੀ ਹੋਰ ਵੀ ਖਬਰਾਂ ਸਾਹਮਣੇ ਆ ਰਹੀਆਂ ਹਨ, ਉਹ ਵੀ ਤੁਹਾਨੂੰ ਸਮੇਂ-ਸਮੇਂ ਤੇ ਦਿੰਦੇ ਰਹਾਂਗੇ। ਤੁਹਾਡੇ ਕੀ ਵਿਚਾਰ ਹਨ ਕਿ ਸਰਬਜੀਤ ਕੌਰ ਨੇ ਸਹੀ ਕੀਤਾ ਜਾਂ ਗਲਤ? ਕਮੈਂਟ ਕਰਕੇ ਜ਼ਰੂਰ ਦੱਸਣਾ। Sidhu km TV ਮੇਰੇ ਵੱਲੋਂ ਦੇਖਣ ਲਈ, ਗੁਰਜਿੰਦਰ ਸਿੰਘ ਸਿੱਧੂ ਵੱਲੋਂ ਦੇਖਣ ਲਈ ਤਹਿ ਦਿਲੋਂ ਧੰਨਵਾਦ ਜੀ ਸਾਰਿਆਂ ਦਾ।
नमस्ते दोस्तों, मुझे बहुत ज़्यादा फ़ोन कॉल्स आ रहे हैं, मीडिया के भी और मेरे शुभचिंतकों के भी। सबसे पहले तो I am safe, I am perfectly fine। आज चंडीगढ़ एयरपोर्ट पे जो हादसा हुआ, वो सिक्योरिटी चेक के साथ में हुआ। वहाँ पे मैं सिक्योरिटी चेक करके जैसे ही निकली तो दूसरे कैबिन में जो महिला थी, जो सुरक्षा कर्मचारी थी Cisf की, उन्होंने मेरे उनके पास या उनको क्रॉस करने का इंतज़ार किया और साइड से आकर जो है मुझे मेरे फेस पे हिट किया और गालियाँ देने लगी। और जब मैंने उनको पूछा कि उन्होंने ऐसा क्यों किया, तो उन्होंने कहा कि वो फार्मर्स प्रोटेस्ट को जो है वो सपोर्ट करती हैं। और I am safe, but my concern is कि जो आतंकवाद और उग्रवाद पंजाब में बढ़ रहा है, how do we handle that? Thank you.